ਦੁਨੀਆ ਭਰ ਦੇ ਵਿੱਚੋਂ ਜੁੜੇ ਸਾਰੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਹੋਸਟ ਸੰਦੀਪ ਸਿੰਘ ਤੇ ਤੁਸੀਂ ਦੇਖ ਰਹੇ ਹੋ YouTube channel Punjabi network. ਹਫ਼ਤਾਵਾਰੀ ਪ੍ਰੋਗਰਾਮ ਲੈ ਕੇ ਇੱਕ ਵਾਰ ਫੇਰ ਹਾਜ਼ਰ ਹੋਏ ਹਾਂ। ਸੋ ਆਪਣਾ ਪ੍ਰੋਗਰਾਮ ਦੁਨੀਆ ਦੀਆਂ ਰਾਜਨੀਤਿਕ ਘਟਨਾਵਾਂ ਦੇ ਉੱਤੇ ਆਧਾਰਿਤ ਹੁੰਦਾ। ਪੰਜਾਬ ਦੇ ਨਾਲ ਜੋੜ ਕੇ ਹਰ ਇੱਕ ਰਾਜਨੀਤਿਕ ਘਟਨਾ ਨੂੰ ਆਪਾਂ ਦੇਖਦੇ ਹਾਂ ਕਿ ਉਹਨਾਂ ਦਾ ਅਸਰ ਪੰਜਾਬ ਦੇ ਉੱਤੇ ਕੀ ਹੋਣ ਜਾ ਰਿਹਾ, ਕੀ ਪੰਜਾਬ ਦਾ ਭਵਿੱਖ ਆ, ਕੀ ਬਣਨ ਜਾ ਰਿਹਾ ਪੰਜਾਬ ਦਾ। ਸੋ ਰਾਜਨੀਤੀ ਨੂੰ ਸਮਝਣਾ, ਜਾਣਨਾ, ਸਮੇਂ ਦਾ ਹਾਣੀ ਹੋਣਾ ਬੜਾ ਜ਼ਰੂਰੀ ਆ। ਅੱਜ ਜੋ ਹਾਲਾਤ ਦੁਨੀਆ ਦੇ ਵਿੱਚ ਬਣੇ ਹੋਏ ਆ, ਹਰ ਇੱਕ ਮੁਲਕ ਆਪੋ ਆਪਣੀ ਸੋਵਰੇਨਟੀ ਨੂੰ ਲੈ ਕੇ, ਆਪੋ ਆਪਣੀਆਂ ਸਰਹੱਦਾਂ ਨੂੰ ਲੈ ਕੇ, ਆਪੋ ਆਪਣੇ ਮੁਲਕਾਂ ਦੇ ਭਵਿੱਖ ਨੂੰ ਲੈ ਕੇ ਫਿਕਰਮੰਦ ਨੇ। ਜਦੋਂ ਅਮਰੀਕਾ ਦੀ ਆਹ ਸਰਕਾਰ ਨਵੀਂ ਆਈ ਆ, ਕਿਸੇ ਨੇ ਸੋਚਿਆ ਨਹੀਂ ਸੀ ਵੀ ਐਡੇ ਵੱਡੇ ਫੇਰ ਬਦਲ ਹੋਣ ਜਾ ਰਹੇ ਆ। ਮੁਲਕਾਂ ਨੂੰ ਫਿਕਰ ਆ ਮਹਿੰਗਾਈ ਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਮਹਿੰਗਾਈ ਬਹੁਤ ਜ਼ਿਆਦਾ ਹੋਣ ਵਾਲੀ ਆ। ਜਿਹੜੀਆਂ ਕੌਮਾਂ ਗੁਲਾਮ ਨੇ, ਉਹ ਆਪਣੀ ਸੋਵਰੇਨਟੀ ਵਾਸਤੇ ਜੱਦੋਜਹਿਦ ਕਰ ਰਹੀਆਂ। ਸੋ ਜਿਹੜੀਆਂ ਇਸ ਵਕਤ ਪੰਜਾਬ ਵੀ ਆਪਣੀ ਇੱਕ ਜੱਦੋਜਹਿਦ ਦੇ ਵਿੱਚ ਆ, ਪੰਜਾਬ ਵੀ ਸਮੇਂ ਦਾ ਹਾਣੀ ਬਣ ਕੇ ਆਪਣੀ ਗੱਲ ਦੁਨੀਆ ਦੀ ਰਾਜਨੀਤੀ ਦੇ ਵਿੱਚ ਬਰਾਬਰ ਰੱਖ ਰਿਹਾ ਹੈ। ਦੂਜੇ ਪਾਸੇ ਸਾਡੇ ਤੇ ਰਾਜ ਕਰਨ ਵਾਲੀ ਧਿਰ ਵੀ ਜੱਦੋਜਹਿਦ ਕਰ ਰਹੀ ਹੈ ਪੰਜਾਬ ਨੂੰ ਆਪਣੇ ਅੰਡਰ ਰੱਖਣ ਵਾਸਤੇ, ਪੰਜਾਬ ਨੂੰ ਆਪਣੀ ਕਲੋਨੀ ਬਣਾ ਕੇ ਰੱਖਣ ਵਾਸਤੇ, ਜਿਵੇਂ ਕਿ ਹੁਣ ਤਾਈਂ ਉਹਨਾਂ ਨੇ ਰੱਖਿਆ ਹੋਇਆ ਪਿਛਲੇ 70-75 ਸਾਲਾਂ ਤੋਂ। ਸੋ ਸਾਨੂੰ ਪੰਜਾਬ ਦੇ ਹਾਲਾਤ ਜਿਹੜੀ ਜਾਣਕਾਰੀ ਹੋਣੀ ਬੜੀ ਜ਼ਰੂਰੀ ਆ। ਜੇ ਆਪਾਂ ਸਮੇਂ ਦੇ ਹਾਣੀ ਨਾ ਹੋਏ, ਉਹ ਫਿਰ ਕੀ ਹੁੰਦਾ, ਉਹਨਾਂ ਕੌਮਾਂ ਕੋਲੇ ਜਿਨ੍ਹਾਂ ਕੋਲੇ ਸਹੀ ਜਾਣਕਾਰੀ ਸਮੇਂ ਦੀ ਨਹੀਂ ਹੁੰਦੀ, ਉਹਨਾਂ ਨੂੰ ਸਮੇਂ ਦੇ ਹਾਲਾਤਾਂ ਦਾ ਨਹੀਂ ਪਤਾ ਹੁੰਦਾ, ਆਉਣ ਵਾਲੇ ਭਵਿੱਖ ਦਾ ਪਤਾ ਨਹੀਂ ਹੁੰਦਾ, ਫਿਰ ਉਹਨਾਂ ਦੀ ਗੱਲ ਜਿਹੜੀ ਉਹਨਾਂ ਨੇ ਕਰਨੀ ਹੁੰਦੀ ਆ, ਉਹਨਾਂ ਦੀ ਗੱਲ ਕੋਈ ਹੋਰ ਆ ਕੇ ਕਰ ਜਾਂਦਾ। ਫਿਰ ਕੋਈ ਨਹਿਰੂ ਆ ਕੇ, ਫਿਰ ਕੋਈ ਗਾਂਧੀ ਆ ਕੇ ਗੱਲ ਕਰ ਜਾਂਦਾ ਵੀ ਇਹਨਾਂ ਦੇ ਆਗੂ ਤਾਂ ਅਸੀਂ ਆ, ਸਾਡੇ ਨਾਲ ਕਰੋ ਗੱਲ। ਇਸ ਕਰਕੇ ਆਪਣੀ ਗੱਲ ਆਪ ਕਰਨੀ ਆ ਤੇ ਉਹਦੇ ਵਾਸਤੇ ਫਿਰ ਜਾਣਕਾਰੀ ਦਾ ਹੋਣਾ ਬੜਾ ਜ਼ਰੂਰੀ ਆ, ਦੁਨੀਆ ਦੀ ਰਾਜਨੀਤੀ ਨੂੰ ਸਮਝਣਾ ਬੜਾ ਜ਼ਰੂਰੀ ਆ। ਇੱਕ ਡਾਇਸਪੋਰਾ ਸਿੱਖ ਨੇ, ਪੰਜਾਬ ਦੀ ਧਰਤੀ ਤੋਂ ਬਾਹਰ ਬੈਠੇ ਨੇ, ਇੱਕ ਉਹਨਾਂ ਦੀ ਰਾਜਨੀਤੀ ਆ, ਇੱਕ ਪੰਜਾਬ ਦੇ ਵਿੱਚ ਜਿਹੜੀ ਰਾਜਨੀਤੀ ਸਾਡੇ ਅੱਗੇ ਪਰੋਸੀ ਜਾਂਦੀ ਆ, ਆਪਾਂ ਦੇਖ ਰਹੇ ਹਾਂ, ਜਿਹੜਾ ਮਰਜ਼ੀ ਚੈਨਲ ਚੱਕ ਕੇ ਦੇਖ ਲਓ ਭਾਰਤ ਦੇ ਵਿੱਚ ਚੱਲਣ ਵਾਲਾ, ਕੀ ਮੁੱਦੇ ਨੇ, ਕੀ ਮਸਲੇ ਨੇ। ਆਪਾਂ ਉਸ ਰਾਜਨੀਤੀ ਨੂੰ ਸਾਨੂੰ ਬਚਣਾ ਚਾਹੀਦਾ ਜਿਹੜੀ ਰਾਜਨੀਤੀ ਸਾਨੂੰ ਆਪਸ ਵਿੱਚ ਉਲਝਾਉਂਦੀ ਆ, ਭਰਾ ਮਾਰੂ ਜੰਗ ਵੱਲ ਨੂੰ ਤੋਰਦੀ ਆ। ਸੋ ਇੱਕ ਰਾਜਨੀਤੀ ਪੰਜਾਬ ਦੇ ਵਿੱਚ ਆ, ਇੱਕ ਡਾਇਸਪੋਰਾ ਸਿੱਖ ਨੇ ਜਿਹੜੇ ਬੈਠੇ ਨੇ ਬਾਹਰਲੇ ਮੁਲਕਾਂ ਵਿੱਚ, ਉਹਨਾਂ ਦੀ ਰਾਜਨੀਤੀ ਆ। ਦੋਨਾਂ ਦੇ ਫਰਕ ਕੀ ਆ? ਜਿਹੜੀ ਪੰਜਾਬ ਦੀ ਰਾਜਨੀਤੀ ਆਪਾਂ ਦੇਖਦੇ ਹਾਂ ਇਸ ਵਕਤ, ਜਿਹੜੇ ਮੁੱਦੇ ਚੱਲਦੇ ਨੇ, ਮਸਲੇ ਚੱਲ ਰਹੇ ਨੇ, ਉਹ ਕੀ ਨੇ? ਇਸ ਵਕਤ ਅਕਾਲ ਤਖਤ ਸਾਹਿਬ ਦੇ ਖਿਲਾਫ ਬਿਆਨਬਾਜ਼ੀ, ਜਥੇਦਾਰਾਂ ਖਿਲਾਫ ਬਿਆਨਬਾਜ਼ੀ, ਕੋਈ ਸਹੀ ਕਹਿ ਰਿਹਾ, ਕੋਈ ਗਲਤ ਕਹਿ ਰਿਹਾ।
ਵੱਡੇ ਵੱਡੇ ਬਿਆਨ ਆ ਰਹੇ ਨੇ, ਪਰ ਉਹਨਾਂ ਬਿਆਨਾਂ ਦਾ ਦੁਨੀਆ ਦੀ ਰਾਜਨੀਤੀ ਦੇ ਉੱਤੇ ਕੋਈ ਅਸਰ ਨਹੀਂ ਹੋ ਰਿਹਾ। ਦੁਨੀਆ ਨੂੰ ਕੋਈ ਲੈਣਾ ਦੇਣਾ ਨਹੀਂ ਉਹਦੇ ਨਾਲ। ਇੱਕ ਸਾਈਡ ਡਾਇਸਪੋਰਾ ਸਿੱਖ ਨੇ, ਜਿਹੜੀ ਬਾਹਰ ਬੈਠੀ ਲੀਡਰਸ਼ਿਪ ਆ। ਜਦੋਂ ਭਾਰਤ ਦਾ ਵਿਦੇਸ਼ ਮੰਤਰੀ ਜੈ ਸ਼ੰਕਰ ਜਾਂ ਰਾਸ਼ਟਰਪਤੀ ਜਾਂ ਪ੍ਰਧਾਨ ਮੰਤਰੀ ਜਾਂ ਕੋਈ ਵੀ ਅਫੀਸ਼ੀਅਲ ਭਾਰਤ ਦਾ ਵਿਦੇਸ਼ੀ ਦੌਰੇ ਦੇ ਉੱਤੇ ਜਾਂਦਾ, ਕਹਿਣ ਨੂੰ ਤਾਂ ਉਹ ਭਾਰਤ ਦੇ ਅਫੀਸ਼ੀਅਲ ਹੁੰਦੇ ਨੇ, ਉਹਨਾਂ ਦੇ ਵਿਦੇਸ਼ ਮੰਤਰੀ, ਉਹਨਾਂ ਦੇ ਪ੍ਰਧਾਨ ਮੰਤਰੀ ਹੁੰਦੇ ਆ, ਉਹ ਆਪਣੀ ਗੱਲ, ਕੁਛ ਮੁੱਦੇ, ਕੁਛ ਮਸਲੇ ਲੈ ਕੇ ਬਾਹਰਲੇ ਮੁਲਕਾਂ ਦੇ ਵਿੱਚ ਵਿਜ਼ਿਟ ਕਰਦੇ ਆ, ਉਹ ਆਪਣੀ ਗੱਲਬਾਤ ਰੱਖਣ ਜਾ ਰਹੇ ਹੁੰਦੇ ਆ। ਪਰ ਆਪਾਂ ਦੇਖਦੇ ਹਾਂ ਕਿ ਉਹ ਕਿਸ ਮਸਲੇ ਨੂੰ ਲੈ ਕੇ ਜਾ ਰਹੇ ਨੇ, ਉਹ ਗੱਲ ਦੁਨੀਆ ਤੇ ਨਿਕਲ ਕੇ ਨਹੀਂ ਆਉਂਦੀ ਉਹਨਾਂ ਦੀ। ਪਰ ਉਸ ਦੌਰੇ ਦੇ ਵਿੱਚ ਸਿੱਖਾਂ ਦੀ ਗੱਲ ਨਿਕਲ ਕੇ ਬਿਲਕੁਲ ਸਾਹਮਣੇ ਆ ਜਾਂਦੀ ਆ, ਕਿਉਂਕਿ ਸਿੱਖ ਹਰ ਇੱਕ ਉਹਨਾਂ ਦੇ ਜਿਹੜੀ ਵਿਦੇਸ਼ੀ ਦੌਰੇ ਦਾ ਵਿਰੋਧ ਕਰਦੇ ਨੇ। ਜਿੱਥੇ ਉਹ ਰੁਕੇ ਹੁੰਦੇ ਨੇ, ਜਿੱਥੇ ਉਹਨਾਂ ਦੀਆਂ ਮੀਟਿੰਗਾਂ ਚੱਲ ਰਹੀਆਂ ਹੁੰਦੀਆਂ, ਉੱਥੇ ਸਿੱਖ ਜਾ ਕੇ ਪ੍ਰੋਟੈਸਟ ਕਰਦੇ ਨੇ, ਆਪਣੀ ਗੱਲ ਨੂੰ ਦੁਨੀਆ ਦੇ ਵਿੱਚ ਇਸ ਤਰੀਕੇ ਨਾਲ ਰੱਖਦੇ ਨੇ ਕਿ ਸਿੱਖਾਂ ਦੀ ਜਿਹੜੇ ਮਸਲੇ ਨੇ, ਜਿਹੜੀ ਸੋਵਰੇਨਟੀ ਦੀ ਗੱਲ ਅੱਜ ਕੌਮ ਕਰਦੀ ਆ, ਆਜ਼ਾਦੀ ਦੀ ਗੱਲ, ਉਹ ਫਿਰ ਅਖਬਾਰਾਂ ਦੀਆਂ ਹੈਡਲਾਈਨ ਬਣਦੀਆਂ। ਸਟੇਟ ਆਫ ਹੈਡ ਨੇ, ਮੀਡੀਆ ਵਾਲੇ ਉਹਨਾਂ ਨੂੰ ਪੁੱਛਦੇ ਨੇ ਵੀ ਆਹ ਸਿੱਖਾਂ ਦਾ ਮਸਲਾ, ਸਿੱਖ ਪ੍ਰੋਟੈਸਟ ਕਰਦੇ ਨੇ, ਸਿੱਖ ਕਹਿੰਦੇ ਨੇ ਸਾਡੇ ਨਾਲ ਧੱਕਾ ਹੋਇਆ, ਸਾਡੇ ਤੇ ਜ਼ੁਲਮ ਹੋਇਆ, ਸੋਵਰੇਨਟੀ ਸਾਡਾ ਹੱਕ ਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਸੋ ਇਸ ਤਰ੍ਹਾਂ ਸਿੱਖਾਂ ਦੇ ਮਸਲੇ, ਸਿੱਖਾਂ ਦੀ ਜਿਹੜੀ ਸੋਵਰੇਨਟੀ ਦੀ ਗੱਲ ਆ, ਉਹ ਦੁਨੀਆ ਦੀ ਬਦਲਦੀ ਰਾਜਨੀਤੀ ਦੇ ਵਿੱਚ ਬਰਾਬਰ ਚੱਲ ਰਹੀ ਆ, ਕਿਉਂਕਿ ਹਰ ਇੱਕ ਮੁਲਕ ਆਪੋ ਆਪਣੀਆਂ ਹੱਦਾਂ ਸਰਹੱਦਾਂ ਨੂੰ ਲੈ ਕੇ ਅੱਜ ਫਿਕਰਮੰਦ ਆ। ਸੋ ਆਪਾਂ ਵੀ ਸਮੇਂ ਦੇ ਹਾਣੀ ਹੋਣਾ, ਸਮੇਂ ਦੇ ਨਾਲ ਚੱਲਣਾ, ਨਹੀਂ ਫਿਰ ਸਾਡਾ ਪੰਜਾਬ, ਸਾਡੇ ਰਿਸੋਰਸਸ ਇਸੇ ਤਰ੍ਹਾਂ ਹੀ ਲੁੱਟੇ ਜਾਣਗੇ ਤੇ ਫਿਰ ਅਸੀਂ ਆਪਸੀ ਜਿਹੜੀ ਭਰਾ ਮਾਰੂ ਜੰਗ ਆ, ਆਪਾਂ ਉਹਨਾਂ ਤੋਂ ਬਚਣਾ। ਸੋ ਆਪਾਂ ਗੱਲਬਾਤ ਅੱਜ ਇਸੇ ਤੇ ਕਰਨੀ ਆ, ਪੰਜਾਬ ਦੇ ਹਾਲਾਤਾਂ ਤੇ ਪੰਜਾਬ ਦੀ ਲੀਡਰਸ਼ਿਪ ਦੇ ਉੱਤੇ ਜ਼ਿਆਦਾਤਰ ਆਪਾਂ ਗੱਲ ਕਰਾਂਗੇ, ਉਹਦੇ ਚ ਕੀ ਨਿਕਲ ਕੇ ਆ ਰਿਹਾ। ਸੋ ਸਭ ਤੋਂ ਪਹਿਲਾਂ ਜਦੋਂ ਆਪਾਂ ਦੇਖਦੇ ਹਾਂ ਕਿ ਜਦੋਂ 1998 ਦੇ ਵਿੱਚ ਦੁਨੀਆ ਦੇ ਵਿੱਚ ਜਦੋਂ ਭਾਰਤ ਨੇ ਰਾਜਸਥਾਨ ਦੇ ਵਿੱਚ ਪੋਖਰਾ ਦੇ ਵਿੱਚ ਨਿਊਕਲੀਅਰ ਬੰਬਾਂ ਦੇ ਟੈਸਟ ਕੀਤੇ ਸੀ, ਬੰਬ ਚਲਾਏ ਸੀ ਇਹਨਾਂ ਨੇ ਦੁਨੀਆ ਤੋਂ ਚੋਰੀ, ਕਿਉਂਕਿ ਦੁਨੀਆ ਨੇ ਕਿਹਾ ਕਿ ਕੋਈ ਵੀ ਨਿਊਕਲੀਅਰ ਜਿਹੜਾ ਬੰਬ ਹੁਣ ਨਹੀਂ ਬਣਾਊਗਾ, ਕਿਉਂਕਿ ਸਾਰੇ ਨੇ ਸਮਝੌਤੇ ਕੀਤੇ ਹੋਏ ਨੇ। ਪਰ ਭਾਰਤ ਨੇ ਉਹ ਚੀਜ਼ਾਂ ਨੂੰ ਤੋੜਦਿਆਂ ਹੋਏ ਸਮਝੌਤਿਆਂ ਨੂੰ ਇਹਨਾਂ ਨੇ ਦੋ ਬਲਾਸਟ ਕੀਤੇ ਸੀ 1998 ਦੇ ਵਿੱਚ। ਕਿਉਂਕਿ ਜਿਹੜੇ ਯੂਰੇਨੀਅਮ ਜਿਹੜਾ ਵਰਤਿਆ ਜਾਂਦਾ ਬੰਬ ਦੇ ਵਿੱਚ, ਉਹ ਭਾਰਤ ਨੇ ਕੈਨੇਡਾ ਤੋਂ ਲਿਆ ਸੀ, ਇਹ ਕਹਿ ਕੇ ਕਿ ਅਸੀਂ ਇਹਦੇ ਨਾਲ ਬਿਜਲੀ ਪੈਦਾ ਕਰਨੀ ਹੈ, ਪਰਮਾਣੂ ਬਿਜਲੀ ਪੈਦਾ ਕਰਾਂਗੇ। ਪਰ ਉਹਨਾਂ ਨੇ ਉਹ ਬਿਜਲੀ ਬਣਾਉਣ ਦੀ ਬਜਾਏ ਉਹਨੂੰ ਆਪਣੇ ਬੰਬ ਬਣਾਉਣ ਦੇ ਵਿੱਚ ਜਿਹੜਾ ਯੂਜ਼ ਕੀਤਾ, ਵਰਤਿਆ, ਜਿਹਦਾ ਸਾਰੀ ਦੁਨੀਆ ਦੇ ਵਿੱਚ ਵਿਰੋਧ ਹੋਇਆ। ਸਾਰੀ ਦੁਨੀਆ ਸੜਕਾਂ ਤੇ ਆਈ ਵੀ ਇਹ ਗਲਤ ਕੀਤਾ ਹੈ।
ਪਰ ਉਦੋਂ ਕਿਤੇ ਨਾ ਕਿਤੇ ਦੇਖਦੇ ਹਾਂ, 1984 ਤੋਂ ਬਾਅਦ 92, 93 ਤਾਈਂ ਜਿਹੜਾ ਪੰਜਾਬ ਦਾ ਮਾਹੌਲ ਹੈ, ਇੱਕ ਜਿਹੜੇ ਸਾਡੇ ਪੰਜਾਬ ਦੇ ਨੌਜਵਾਨਾਂ ਦੇ ਮੁਕਾਬਲੇ ਕੌਮ ਸੰਘਰਸ਼ ਕਰ ਰਹੀ ਸੀ। 93 ਤਾਈਂ ਚੱਲਿਆ। 93 ਤੋਂ ਲੈ ਕੇ ਜੇ ਆਪਾਂ 94 ਤਾਈਂ ਦੇਖੀਏ, 4-5 ਸਾਲਾਂ ਦਾ ਵਕਫਾ ਸੀ। 98 ਦੇ ਵਿੱਚ ਜਦੋਂ ਸਾਰੀ ਦੁਨੀਆ ਭਾਰਤ ਦਾ ਵਿਰੋਧ ਕਰ ਰਹੀ ਸੀ ਇਸ ਚੀਜ਼ਾਂ ਨੂੰ ਲੈ ਕੇ ਵੀ ਇਹਨਾਂ ਨੇ ਗਲਤ ਕੀਤਾ, ਉਦੋਂ ਕਿਤੇ ਨਾ ਕਿਤੇ ਜਿਹੜੀ ਸਾਡੀ ਲੀਡਰਸ਼ਿਪ ਸੀ ਸਿੱਖਾਂ ਦੀ, ਉਹ ਮਿਸਿੰਗ ਸੀ। ਸਾਡੀ ਗੱਲਬਾਤ ਜਿਹੜੀ ਬਰਾਬਰ ਚੱਲਣੀ ਚਾਹੀਦੀ ਸੀ ਵੀ ਹਾਂ ਬਿਲਕੁਲ ਜੀ, ਇਹਨਾਂ ਨੇ ਗਲਤ ਕੀਤਾ, ਸਾਡੇ ਨਾਲ ਵੀ ਗਲਤ ਕੀਤਾ, ਆਹ ਦੇਖੋ। ਪਰ ਉਹ ਕਿਤੇ ਨਾ ਕਿਤੇ ਸਾਡੀ ਉਹ ਲੀਡਰਸ਼ਿਪ ਉਹ ਆਪਦੀ ਗੱਲ ਸਮੇਂ ਦੇ ਬਰਾਬਰ ਉਸ ਹਾਲਾਤਾਂ ਦੇ ਅਨੁਕੂਲ ਨਹੀਂ ਕਰ ਸਕੀ। ਅਸੀਂ ਸਮੇਂ ਤੋਂ ਪਿਛੜੇ। 47 ਦੇ ਵਿੱਚ ਵੀ ਆਹੀ ਗਲਤੀ ਹੋਈ ਸੀ। ਸਮਾਂ ਆਇਆ ਸੀ ਟੇਬਲਾਂ ਤੇ ਬੈਠਣ ਦਾ, ਅਸੀਂ ਗੱਲ ਨਹੀਂ ਕਰ ਸਕੇ, ਸਮੇਂ ਦੇ ਹਾਣੀ ਨਹੀਂ ਬਣ ਸਕੇ। ਜਿਹੜੇ ਸਮੇਂ ਦੇ ਹਾਣੀ ਬਣੇ ਸੀ ਤੇ ਉਹ ਗਾਂਧੀ ਤੇ ਨਹਿਰੂ ਹੋ ਕੇ ਅੱਗੇ ਹੋ ਕੇ ਸਾਡੀ ਗੱਲ ਕਰ ਗਏ ਵੀ ਹਾਂ ਹਾਂ, ਅਸੀਂ ਹਾਂ ਜੀ ਆਗੂ ਇਹਨਾਂ ਦੇ ਸਿੱਖਾਂ ਦੇ, ਸਾਡੇ ਨਾਲ ਕਰੋ ਗੱਲ। ਤੇ ਉਹ ਫਿਰ ਜਦੋਂ ਨਹਿਰੂ ਗਾਂਧੀ ਹੋਣਾਂ ਨਾਲ ਗੱਲ ਅਗਲਿਆਂ ਨੇ ਕਰ ਲਈ, ਤੇ ਜਦੋਂ ਤਾਈਂ ਸਾਨੂੰ ਸਾਰੀ ਕਹਾਣੀ ਸਮਝ ਆਈ, ਉਦੋਂ ਤਾਈਂ ਬਹੁਤ ਦੇਰ ਹੋ ਚੁੱਕੀ ਸੀ। ਸੋ ਇਹ ਮੌਕੇ ਇਹ ਮਿਲ ਜਾਂਦੇ ਹੁੰਦੇ ਕੌਮਾਂ ਨੂੰ, ਤੇ ਪਰ ਉਹ ਮੌਕਿਆਂ ਨੂੰ ਉਹੀ ਲੋਕ ਸਾਂਭਦੇ ਆ, ਉਹੀ ਲੀਡਰਸ਼ਿਪ ਸਾਂਭਦੀ ਆ ਜਿਹੜੀ ਸਮੇਂ ਦੀ ਹਾਣੀ ਹੁੰਦੀ ਆ। ਸੋ ਪੰਜਾਬ ਦੇ ਵਿੱਚ ਆਪਾਂ ਦੇਖਦੇ ਹਾਂ, ਜਿਹੜੀ ਪੰਜਾਬ ਦੀ ਰਾਜਨੀਤੀ ਆ, ਆਪਾਂ ਤੁਹਾਨੂੰ ਸਕਰੀਨ ਦੇ ਉੱਤੇ, ਮੈਂ ਸਕਰੀਨਸ਼ਾਟ ਲਿਆ ਸੀ ਅੱਜ, ਪੰਜਾਬ ਦੀਆਂ ਨਿਊਜ਼ ਦੇਖ ਰਿਹਾ ਸੀ ਵੀ ਉਹਦੇ ਵਿੱਚੋਂ ਕੀ ਨਿਕਲਣਾ ਹੈ ਪੰਜਾਬ ਦੀ ਰਾਜਨੀਤੀ ਦੇ ਵਿੱਚੋਂ, ਪੰਜਾਬ ਦੀ ਲੀਡਰਸ਼ਿਪ ਦੇ ਵਿੱਚੋਂ। ਆਪਾਂ ਉਹ ਚੀਜ਼ਾਂ ਨੂੰ ਅੱਜ ਦੇਖਣਾ ਹੈ, ਘੋਖਣਾ ਆਪਾਂ ਉਹਨਾਂ ਚੀਜ਼ਾਂ ਨੂੰ। ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਨੇ ਆਪਣੇ ਅਫੀਸ਼ੀਅਲ ਪੇਜ ਦੇ ਉੱਤੇ ਇੱਕ ਪੋਸਟ ਸ਼ੇਅਰ ਕੀਤੀ ਹੈ, ਯੁੱਧ ਨਸ਼ਿਆਂ ਵਿਰੁੱਧ। ਇੱਕ ਬੀਬੀ ਖੜੀ ਆ, ਕਹਿੰਦੀ ਮੈਂ 15 ਸਾਲਾਂ ਦੇ ਵਿੱਚ ਮਿਹਨਤ ਕਰਕੇ ਘਰ ਬਣਾਇਆ ਏ, ਤੇ ਨਾਲ ਭਗਵੰਤ ਮਾਨ ਦੀ ਫੋਟੋ ਆ। ਭਗਵੰਤ ਮਾਨ ਕਹਿੰਦਾ ਲੋਕਾਂ ਦੇ ਘਰ ਬਰਬਾਦ ਕਰਕੇ ਨਸ਼ੇ ਵੇਚ ਕੇ ਇਹਨੂੰ ਮਿਹਨਤ ਨਹੀਂ ਕਹਿੰਦੇ। ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਆਪਾਂ ਦੇਖਿਆ ਪੰਜਾਬੀ ਮੀਡੀਆ ਦੇ ਵਿੱਚ, ਉੱਥੇ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਮੀਡੀਆ ਨੇ ਬੜੇ ਹੀ ਵੱਡੇ ਤੌਰ ਦੇ ਉੱਤੇ ਕਵਰ ਕੀਤੀ ਹੈ ਨਿਊਜ਼, ਬੁਲਡੋਜ਼ਰ ਕੁਝ ਘਰਾਂ ਦੇ ਉੱਤੇ ਚੱਲੇ। ਕਾਰਨ ਕੀ ਸੀ? ਉਹ ਲੋਕ ਕਹਿੰਦੇ ਨਸ਼ਾ ਵੇਚਦੇ ਸੀ, ਚਿੱਟਾ ਵੇਚਦੇ ਸੀ, ਨਸ਼ਾ ਵੇਚਦੇ ਸੀ ਲੋਕਾਂ ਨੂੰ, ਤੇ ਇਸ ਕਰਕੇ ਉਹਨਾਂ ਦੇ ਘਰਾਂ ਦੇ ਉੱਤੇ ਬੁਲਡੋਜ਼ਰ ਚਲਾਏ ਨੇ ਆਮ ਆਦਮੀ ਪਾਰਟੀ ਨੇ। ਇਹਨੂੰ ਬੜੇ ਵੱਡੇ ਪੱਧਰ ਦੇ ਉੱਤੇ ਪ੍ਰਚਾਰਿਆ ਵੀ ਗਿਆ। ਬਿਲਕੁਲ ਨਸ਼ਾ ਵੇਚਣਾ ਮਾੜੀ ਗੱਲ ਆ, ਨਸ਼ੇ ਨਹੀਂ ਵੇਚਣੇ ਚਾਹੀਦੇ, ਪਰ ਜੇ ਨਸ਼ੇ ਵੇਚਣ ਵਾਲਿਆਂ ਦੇ ਘਰਾਂ ਤੇ ਬੁਲਡੋਜ਼ਰ ਚੱਲਣੇ ਚਾਹੀਦੇ ਤਾਂ ਪਹਿਲਾ ਬੁਲਡੋਜ਼ਰ ਫਿਰ ਮੈਂ ਕਹਿੰਦਾ ਭਗਵੰਤ ਮਾਨ ਦੇ ਘਰ ਦੇ ਉੱਤੇ ਚੱਲਣਾ ਚਾਹੀਦਾ। ਕਿਸ ਆਧਾਰ ਤੇ ਕਹਿ ਰਿਹਾ? ਜੇ ਬੁਲਡੋਜ਼ਰ ਚੱਲਣੇ ਚਾਹੀਦੇ ਤਾਂ ਫਿਰ ਪੰਜਾਬ ਦੇ ਜਿੱਥੇ ਸਾਰੇ ਇਹ ਵਿਧਾਇਕ ਜਾ ਕੇ ਬਹਿੰਦੇ ਨੇ, ਉਸ ਵਿਧਾਨ ਸਭਾ ਦੇ ਉੱਤੇ ਬੁਲਡੋਜ਼ਰ ਚੱਲਣਾ ਚਾਹੀਦਾ। ਕਿਉਂ? ਕਿਉਂਕਿ ਜੇ ਨਸ਼ਾ ਵੇਚਣਾ ਐਡਾ ਵੱਡਾ ਜੁਰਮ ਆ, ਉਹਨਾਂ ਦੇ ਘਰ ਢਾਹ ਦਿੱਤੇ ਜਾਂਦੇ ਆ, ਤਾਂ ਫਿਰ ਸਭ ਤੋਂ ਵੱਧ ਨਸ਼ਾ ਤਾਂ ਪੰਜਾਬ ਸਰਕਾਰ ਵੇਚਦੀ ਆ। ਨਵੀਂ ਬਣੀ ਸਰਕਾਰ ਆ ਜਿਹੜੀ, ਪਿਛਲੇ ਸਾਲਾਂ ਦੇ ਵਿੱਚ ਆਪਾਂ ਦੇਖਿਆ ਕਿ ਪੰਜਾਬ ਦੇ ਵਿੱਚ ਜਿਹੜੀ ਸ਼ਰਾਬ ਵੇਚੀ ਜਾਂਦੀ ਸੀ, ਉਹ 65,000 ਕਰੋੜ ਦੀ ਸ਼ਰਾਬ ਵਿਕਦੀ ਸੀ। ਪਰ ਤੁਸੀਂ ਦੇਖ ਸਕਦੇ ਹੋ, ਇਹ ਦਾ ਟ੍ਰਿਬਿਊਨ ਦੀ ਨਿਊਜ਼ ਆ 1 ਮਈ ਦੀ, 1 ਮਈ ਦੀ ਆ, 2 ਹਫ਼ਤੇ ਪਹਿਲਾਂ, 2 ਹਫ਼ਤੇ ਵੀ ਨਹੀਂ ਹੋਏ। ਦੇਖ ਸਕਦੇ ਹੋ ਤੁਸੀਂ ਕੀ ਨਿਊਜ਼ ਆ। ਪੰਜਾਬ ਕੈਬਨਿਟ ਨੇ ਵੀਰਵਾਰ 27 ਫਰਵਰੀ 2025 ਨੂੰ ਜਿਹੜੀ ਇੱਕ ਇਹਨਾਂ ਨੇ ਟਾਰਗੇਟ ਰੱਖਿਆ ਹੈ। ਟਾਰਗੇਟ ਕੀ ਰੱਖਿਆ ਹੈ? ਕਹਿੰਦੇ 2025-26 ਦੇ ਦੌਰਾਨ 11,000 ਕਰੋੜ ਦਾ ਜਿਹੜਾ ਮਾਲੀਆ ਇਕੱਠਾ ਕੀਤਾ ਜਾਊਗਾ। ਮਾਲੀਆ ਕਿੱਥੋਂ ਇਕੱਠਾ ਕਰਨਾ ਜੀ? ਸ਼ਰਾਬ ਵੇਚ ਕੇ। ਸ਼ਰਾਬ ਨਸ਼ਾ ਨਹੀਂ? ਇੱਕ ਪਾਸੇ ਲੋਕਾਂ ਦੇ ਘਰ ਢਾਹ ਕੇ ਦਿਖਾਇਆ ਜਾ ਰਿਹਾ, ਜਾਂ ਕਹਿ ਲਈਏ ਸਿੱਧ ਪੱਧਰੀ ਭਾਸ਼ਾ ਦੇ ਵਿੱਚ ਪਖੰਡ ਕੀਤਾ ਜਾ ਰਿਹਾ ਵੀ ਅਸੀਂ ਨਸ਼ਿਆਂ ਦੇ ਵਿਰੁੱਧ ਹਾਂ, ਤੇ ਦੂਜੇ ਪਾਸੇ 65,000 ਕਰੋੜ ਦਾ ਜਿਹੜਾ ਸਰਕਾਰ ਸ਼ਰਾਬ ਵੇਚਦੀ ਹਰ ਸਾਲ, ਤੇ ਨਵੀਂ ਸਰਕਾਰ ਆਮ ਆਦਮੀ ਪਾਰਟੀ ਬਜਟ ਰੱਖਦੀ ਆ ਕਿ 2025-26 ਦੇ ਵਿੱਚ ਅਸੀਂ 11,000 ਕਰੋੜ ਤੋਂ ਉੱਪਰ ਦੀ ਸ਼ਰਾਬ ਵੇਚਣੀ ਆ। ਤਕਰੀਬਨ ਇੱਕ ਪਿੰਡ ਨੂੰ ਹਿਸਾਬ ਕਿਤਾਬ ਲਾ ਕੇ ਦੇਖ ਲਓ ਵੀ ਕਿੰਨੇ ਕਿੰਨੇ ਕਰੋੜ ਦਾ ਜਿਹੜਾ ਲੋਕਾਂ ਦੀ ਜੇਬਾਂ ਦੇ ਵਿੱਚੋਂ ਨਸ਼ਾ ਵੇਚ ਕੇ ਸਰਕਾਰ ਇਕੱਠਾ ਕਰੂਗੀ। ਸੋ ਆਪਾਂ ਸਮਝੀਏ ਵੀ ਇਹ ਸਰਕਾਰਾਂ ਸਾਨੂੰ ਕੀ ਦਿਖਾਉਂਦੀਆਂ, ਕੀ ਕਰਦੀਆਂ, ਕਿਹੜੇ ਅਸਲ ਮੁੱਦੇ ਨੇ। ਸੋ ਉਹਨਾਂ ਦੇ ਵਿੱਚੋਂ, ਸਰਕਾਰਾਂ ਦੇ ਵਿੱਚੋਂ ਸਾਨੂੰ ਇਸੇ ਤਰ੍ਹਾਂ ਹੀ ਜਿਹੜਾ ਭੋਲੀ ਭਾਲੀ ਪੰਜਾਬ ਦੀ ਜਨਤਾ ਹੈ ਜਿਹੜੀ, ਉਹਨਾਂ ਨੂੰ ਇਸੇ ਤਰ੍ਹਾਂ ਹੀ ਕਿਸੇ ਨਾ ਕਿਸੇ ਮੁੱਦੇ ਦੇ ਪਿੱਛੇ ਲਾਇਆ ਜਾਂਦਾ। ਸੋ ਪੰਜਾਬ ਦੇ ਅਸਲ ਮੁੱਦੇ ਨੇ ਜਿਹੜੇ, ਉਹਨਾਂ ਦੀ ਗੱਲ ਬਿਲਕੁਲ ਨਹੀਂ ਕੀਤੀ ਜਾਂਦੀ। ਸੋ ਦੂਸਰੀ ਖਬਰ ਵੱਲ ਵਧਦੇ ਹਾਂ ਜੀ। ਸੋਮਵਾਰ ਨੂੰ ਭਾਰਤ ਦੀ ਜਿਹੜੀ ਰਾਸ਼ਟਰਪਤੀ ਆ ਮਰਮੂ, ਨਾਮ ਬੜਾ ਔਖਾ ਜਿਹਾ ਲੱਗਿਆ ਮੈਨੂੰ, ਉਹ ਪੰਜਾਬ ਦੇ ਦੌਰੇ ਦੇ ਉੱਤੇ ਸੀ। ਚੰਡੀਗੜ੍ਹ ਆਈ ਸੀ 3 ਦਿਨਾਂ ਦੇ ਦੌਰੇ ਦੇ, ਕੱਲ੍ਹ ਚਲੀ ਗਈ ਉਹ। ਸੋ ਇਸ ਦੌਰੇ ਦੇ ਉੱਤੇ ਆਪਾਂ ਦੇਖਿਆ ਕਿ ਪੰਜਾਬ ਦੀ ਜਿਹੜੀ ਧਰਤੀ ਆ ਪਿਛਲੇ ਸਮੇਂ ਤੋਂ, ਇਹਨੂੰ ਕਹਿ ਲਈਏ, ਸਾਡਾ ਇੱਕ ਦੋਸਤ ਆ, ਉਹ ਗੱਲਬਾਤ ਕਰ ਰਹੇ ਸੀ ਅਸੀਂ, ਕਹਿੰਦਾ ਪੰਜਾਬ ਦੀ ਧਰਤੀ ਧਰਨਿਆਂ ਦੀ ਧਰਤੀ ਆ। ਪੰਜਾਬ ਵਾਸਤੇ ਗੁਰਾਂ ਦੇ ਨਾਂ ਤੇ ਆਪਾਂ ਕਹਿੰਦੇ ਆ, ਪਰ ਇੱਕ ਇਹਦਾ ਪਹਿਲੂ ਇਹ ਵੀ ਹੈਗਾ ਕਿ ਪੰਜਾਬ ਨੂੰ ਧਰਨਿਆਂ ਦੀ ਧਰਤੀ ਕਿਹਾ ਜਾ ਸਕਦਾ, ਕਿਉਂਕਿ ਕਿਤੇ ਨਾ ਕਿਤੇ ਕੋਈ ਨਾ ਕੋਈ ਧਰਨਾ ਚੱਲ ਰਿਹਾ ਹੁੰਦਾ, ਕਿਤੇ ਸਟੂਡੈਂਟਾਂ ਦਾ ਧਰਨਾ, ਕਿਤੇ ਵਿਦਿਆਰਥੀਆਂ ਦਾ, ਟੀਚਰਾਂ ਦਾ, ਪਟਵਾਰੀਆਂ ਦਾ, ਕਿਤੇ ਕਿਸਾਨਾਂ ਦਾ ਤਾਂ ਚੱਲਦਾ ਹੀ ਰਹਿੰਦਾ। ਕਿਸਾਨਾਂ ਦਾ ਤੇ ਬੰਦੀ ਸਿੰਘਾਂ ਦਾ ਤਾਂ ਬੜੇ ਲੰਮੇ ਦੇ ਤੋਂ ਇਹ ਪ੍ਰੋਟੈਸਟ, ਇਹ ਧਰਨੇ ਚੱਲਦੇ ਆ ਰਹੇ ਨੇ। ਉਦੋਂ ਬਿਨਾਂ ਵੀ ਬੜੇ ਆਪਾਂ ਨੂੰ ਛੋਟੇ ਛੋਟੇ ਧਰਨੇ ਮਿਲਦੇ ਆ ਕਿਤੇ ਨਾ ਕਿਤੇ। ਮੈਂ ਕਹਿੰਦਾ ਕਿ ਭਾਰਤ ਦੇ ਸਭ ਤੋਂ ਵੱਧ ਜੇ ਧਰਨੇ ਲੱਗਦੇ ਨੇ ਤਾਂ ਪੰਜਾਬ ਦੀ ਧਰਤੀ ਉੱਤੇ ਲੱਗਦੇ ਨੇ। ਇਹ ਵੀ ਇੱਕ ਕਹਿ ਲਈਏ ਵੀ ਇੱਕ ਇਦਾਂ ਦੀ ਲੀਡਰਸ਼ਿਪ ਸਾਨੂੰ ਦਿੱਤੀ ਗਈ ਹੈ ਵੀ ਜਿਹੜੇ ਸਾਡੇ ਬੰਦਿਆਂ ਨੂੰ ਕੰਮ ਲਾ ਕੇ ਰੱਖਿਆ ਹੋਇਆ ਉਹਨਾਂ ਨੇ। ਮੈਂ ਕੰਮ ਲਾ ਕੇ ਕਿਉਂ ਕਹਿ ਰਿਹਾ ਰੱਖਿਆ ਹੋਇਆ?
ਕਿਉਂਕਿ ਇਹ ਤੋਂ ਪਹਿਲਾਂ ਆਪਾਂ ਦੇਖਿਆ ਜੀਰੇ ਵਾਲਾ ਧਰਨਾ, ਸ਼ੰਭੂ ਧਰਨਾ, ਭਗਵੰਤ ਮਾਨ ਦਾ ਘਰ ਜਿਹੜਾ ਪਿਛਲੇ ਦਿਨਾਂ 'ਚ ਘੇਰਿਆ ਪੁਲਿਸ ਨੇ, ਕੁੱਟਿਆ ਕਿਸਾਨਾਂ ਨੂੰ। ਸੋ ਇਹਨਾਂ ਸਾਰਾ ਕੁਝ ਚੱਲਦਾ, ਪਰ ਇਹਦੇ ਵਿੱਚ ਜਦੋਂ ਕਿਸਾਨ ਵੀ ਧਰਨਾ ਲਾਉਂਦੇ ਆ ਜਾਂ ਉਹ ਕਹਿੰਦੇ ਆਪਾਂ ਹੁਣ ਦਿੱਲੀ ਚੱਲੇ ਆ, ਦਿੱਲੀ ਚੱਲ ਕੇ ਕਰਨਾ ਕੀ ਹੁੰਦਾ? ਆਪਦੀ ਗੱਲ ਜਿਹੜੀ ਪ੍ਰਧਾਨ ਮੰਤਰੀ ਜਾਂ ਰਾਸ਼ਟਰਪਤੀ ਅੱਗੇ ਰੱਖਣੀ ਹੁੰਦੀ ਆ। ਤੇ ਪਰ ਹੁਣ ਇਸ ਵਕਤ ਕਿਸਾਨੀ ਦਾ ਧਰਨਾ ਵੀ ਚੱਲ ਰਿਹਾ ਤੇ ਚੰਡੀਗੜ੍ਹ ਦੇ ਵਿੱਚ, ਮੋਹਾਲੀ ਦੇ ਵਿੱਚ ਬੰਦੀ ਸਿੰਘਾਂ ਦਾ ਧਰਨਾ ਵੀ ਚੱਲ ਰਿਹਾ। ਪਰ ਚੰਡੀਗੜ੍ਹ ਦੇ ਵਿੱਚ ਇਸ ਵਕਤ ਜਦੋਂ ਭਾਰਤ ਦੀ ਰਾਸ਼ਟਰਪਤੀ ਮੁਰਮੂ ਆਈ ਆ, ਤਾਂ ਕਿਸੇ ਵੀ ਜਥੇਬੰਦੀ ਨੇ, 37 ਕਿ 38 ਕਿਸਾਨ ਜਥੇਬੰਦੀਆਂ, ਕਿਸੇ ਨੇ ਵੀ ਕਾਲ ਨਹੀਂ ਦਿੱਤੀ ਵੀ ਅਸੀਂ ਇਸ ਕਾਫਲੇ ਨੂੰ ਘੇਰਦੇ ਹਾਂ। ਘੇਰਨ ਤੋਂ ਭਾਵ ਕਿ ਅਸੀਂ ਉਹਨਾਂ ਨਾਲ ਗੱਲ ਕਰਨੀ ਚਾਹੁੰਦੇ ਹਾਂ, ਅਸੀਂ ਆਪਣੀ ਗੱਲ ਰੱਖਣੀ ਚਾਹੁੰਦੇ ਹਾਂ। ਕਿਸੇ ਕਿਸਾਨ ਜਥੇਬੰਦੀ ਦੇ ਦਿਮਾਗ ਦੇ ਵਿੱਚ ਇਹ ਨਹੀਂ ਆਇਆ। ਫਿਰ ਮਕਸਦ ਕੀ ਆ ਕਿ ਸਾਡੇ ਬੰਦਿਆਂ ਨੂੰ ਕਿਤੇ ਨਾ ਕਿਤੇ ਇਹ ਬਿਠਾਈ ਰੱਖਦੇ ਆ ਕਿਸੇ ਨਾ ਕਿਸੇ ਧਰਨੇ ਦੇ ਵਿੱਚ। ਜਦੋਂ ਤੁਹਾਡੇ ਕੋਲੇ ਮੌਕਾ ਹੁੰਦਾ, ਸਹੀ ਮੌਕੇ ਦੇ ਉੱਤੇ ਕੀਤੀ ਹੋਈ ਸਹੀ ਗੱਲ, ਤੁਹਾਨੂੰ ਉਹਦਾ ਹੀ ਅਸਰ ਹੁੰਦਾ। ਸਮਾਂ ਲੰਘਣ ਤੋਂ ਬਾਅਦ ਤੁਹਾਡੀ ਕੀਤੀ ਹੋਈ ਸਹੀ ਗੱਲ ਦਾ ਵੀ ਕੋਈ ਅਸਰ ਨਹੀਂ ਹੁੰਦਾ। ਭਗਵੰਤ ਮਾਨ ਦਾ ਘਰ ਘੇਰਦੇ ਫਿਰਦੇ ਸੀ ਕੁਝ ਦਿਨ ਪਹਿਲਾਂ। ਭਗਵੰਤ ਮਾਨ ਦਾ ਘਰ ਘੇਰਨ ਤੋਂ ਵੀ ਵੱਧ ਤੁਹਾਡੇ ਕੋਲ ਇਹ ਵਧੀਆ ਸੁਨਹਿਰੀ ਮੌਕਾ ਸੀ ਵੀ ਤੁਸੀਂ ਆਪਣੀ ਗੱਲ ਰਾਸ਼ਟਰਪਤੀ ਅੱਗੇ ਰੱਖਦੇ। ਤੁਸੀਂ ਦਿੰਦੇ ਕਾਲ ਕਿ ਅਸੀਂ ਏਅਰਪੋਰਟ ਘੇਰਨ ਲੱਗੇ ਹਾਂ ਜੀ, ਸਾਡਾ ਮਕਸਦ ਰਾਸ਼ਟਰਪਤੀ ਦੇ ਨਾਲ ਗੱਲ ਕਰਨੀ ਹੈ। ਦੂਸਰਾ ਮੋਰਚਾ ਉੱਥੇ ਜਿਹੜਾ ਸਿੱਖਾਂ ਦੇ ਜਿਹੜੇ ਨੌਜਵਾਨ ਜੇਲ੍ਹਾਂ ਵਿੱਚ ਬੰਦ ਨੇ, ਉਹਨਾਂ ਦੀ ਰਿਹਾਈ ਨੂੰ ਲੈ ਕੇ। ਰਾਜੋਆਣਾ ਸਾਹਿਬ ਨੂੰ 12 ਸਾਲ ਹੋ ਗਏ, ਫਾਂਸੀ ਸਜ਼ਾ ਸੁਣਾਈ ਹੋਈ ਆ। ਉਹਨਾਂ ਜਥੇਬੰਦੀਆਂ ਨੂੰ ਵੀ ਚਾਹੀਦਾ ਸੀ ਕਾਲ ਦਿੰਦੇ ਕਿ ਅਸੀਂ ਬਿਲਕੁਲ ਇਹ ਕਾਫਲਾ ਰੋਕਾਂਗੇ, ਕਿਉਂਕਿ ਅਸੀਂ ਆਪਣੀ ਗੱਲ ਆ ਰਾਸ਼ਟਰਪਤੀ ਨਾਲ ਕਰਨੀ ਚਾਹੁੰਦੇ ਹਾਂ। ਜਦੋਂ ਚੀਜ਼ਾਂ ਦਾ ਹਿਸਾਬ ਕਿਤਾਬ ਲਾ ਕੇ ਦੇਖਦੇ ਹਾਂ, ਫਿਰ ਕਿਤੇ ਨਾ ਕਿਤੇ ਲੀਡਰਸ਼ਿਪ ਆ ਜਿਹੜੀ, ਸਾਨੂੰ ਇਦਾਂ ਹੀ ਲੱਗਦਾ ਵੀ ਸਾਰਾ ਕੁਝ ਸਿੱਖਾਂ ਨੂੰ ਇੱਕ ਪਾਸੇ ਇੱਕ ਪ੍ਰੈਸ਼ਰ ਹੁੰਦਾ ਨਾ, ਜਿਵੇਂ ਕੂਕਰ ਦੇ ਵਿੱਚ ਆਪਾਂ ਕੋਈ ਸਬਜ਼ੀ ਬਣਾਉਣੇ ਆ, ਉਹਦੇ ਹੇਠ ਅੱਗ ਬਾਲੀ ਜਾਂਦੀ ਆ, ਤਾਂ ਫਿਰ ਕੂਕਰ ਦੇ ਉੱਤੇ ਇੱਕ ਸੀਟੀ ਲੱਗੀ ਹੁੰਦੀ ਜਿਹੜੀ ਉਹ ਪ੍ਰੈਸ਼ਰ ਨੂੰ ਰਿਲੀਜ਼ ਕਰਦੀ ਆ। ਜੇ ਉਹ ਪ੍ਰੈਸ਼ਰ ਵਾਲੀ ਸੀਟੀ ਨਾ ਹੋਵੇ ਤਾਂ ਫਿਰ ਉਹ ਕੂਕਰ ਦਾ ਪਟਾਕਾ ਪੈ ਜਾਊਗਾ, ਉਹ ਫਟ ਜਾਊਗਾ। ਫਿਰ ਪੰਜਾਬ ਦੀ ਨੌਜਵਾਨੀ ਆ ਜਿਹੜੀ, ਉਹਨਾਂ ਦਾ ਗੁੱਸਾ, ਉਹਨਾਂ ਦਾ ਜਿਹੜਾ, ਉਹਨਾਂ ਨੂੰ ਸ਼ਾਂਤ ਰੱਖਣ ਵਾਸਤੇ ਕਿਤੇ ਨਾ ਕਿਤੇ ਆਪਾਂ ਸਮਝਦੇ ਕਿ ਧਰਨੇ ਮੁਜ਼ਾਹਰੇ ਕਰਾਏ ਜਾਂਦੇ ਆ। ਜਿਹੜੀ ਲੀਡਰਸ਼ਿਪ ਆ, ਉਹ ਇੰਨੀ ਕਾਬਲ ਨਹੀਂ ਕਿ ਸਾਨੂੰ ਕਿਸੇ ਨਿਸ਼ਾਨੇ ਤਾਈਂ ਲੈ ਪਹੁੰਚੇ, ਕਿਉਂਕਿ ਮੌਕੇ ਇਹਨਾਂ ਕੋਲੇ ਆਉਂਦੇ ਨੇ, ਪਰ ਇਹ ਮੌਕੇ ਸਾਂਭ ਨਹੀਂ ਸਕੇ ਉਹਨਾਂ ਮੌਕਿਆਂ ਨੂੰ। ਸੋ ਅਗਲੀ ਖਬਰ ਵੱਲ ਵਧਦੇ ਹਾਂ ਜੀ। ਆ ਤੁਸੀਂ ਇਹ ਦੇਖੋ, ਮੈਂ ਤੁਹਾਨੂੰ ਇੱਕ ਪਿਕਚਰ ਸ਼ੇਅਰ ਕਰਦਾ। ਜਦੋਂ ਰਾਸ਼ਟਰਪਤੀ ਚੰਡੀਗੜ੍ਹ ਏਅਰਪੋਰਟ ਦੇ ਉੱਤੇ ਉਤਰੀ, ਉਹਨੂੰ ਲੈਣ ਵਾਸਤੇ ਜਿਹੜਾ ਪੰਜਾਬ ਦਾ ਗਵਰਨਰ, ਹਰਿਆਣੇ ਦਾ ਤੇ ਇੱਕ ਹਰਿਆਣੇ ਸਰਕਾਰ ਦਾ ਅਫੀਸ਼ੀਅਲ ਇੱਕ ਹੋਰ ਆਇਆ ਸੀ ਉਹਨਾਂ ਦਾ, ਤੇ ਉਹਦੇ ਨਾਲ ਇੱਕ ਭਗਵੰਤ ਮਾਨ ਤੁਸੀਂ ਖੜਾ ਦੇਖ ਸਕਦੇ ਹੋ। ਤੁਸੀਂ ਸਾਰਿਆਂ ਨੇ ਫੋਟੋ ਨੂੰ ਗੌਰ ਨਾਲ ਦੇਖਿਓ, ਸਾਰੇ ਹੱਥ ਜੋੜ ਕੇ ਖੜੇ ਆ। ਹੱਥ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੇ ਵੀ ਜੋੜੇ ਆ, ਪਰ ਮੁੱਖ ਮੰਤਰੀ ਜਿੰਨਾ ਕੁ ਝੁਕਿਆ ਹੋਇਆ ਹੈ ਉਹਦੇ ਮੂਹਰੇ, ਕੁੱਬ ਜਿਹਾ ਪਾ ਕੇ ਦੇਖੋ ਤੁਸੀਂ, ਕੋਈ ਨਹੀਂ ਹੋਰ ਝੁਕਿਆ। ਆਪਾਂ ਸਮਝੀਏ ਇੱਥੋਂ ਵੀ ਇਹ ਬੰਦੇ ਸਾਡੀ ਪੰਜਾਬ ਦੇ ਹੱਕਾਂ ਦੀ ਗੱਲ ਕਰਨਗੇ। ਕੈਮਰੇ ਦੇ ਮੂਹਰੇ ਜਿਹੜੇ ਇੰਨੇ ਝੁਕੇ ਹੋਏ ਨੇ, ਇੰਨੇ ਵਿਛੇ ਹੋਏ ਨੇ, ਤੇ ਜਿੱਥੇ ਲਕੀਰ ਖਿੱਚ ਕੇ ਖੜਨ ਦੀ ਗੱਲ ਹੁੰਦੀ, ਉੱਥੇ ਬੰਦੇ ਕਿੱਥੋਂ ਗੱਲ ਕਰ ਲੈਣਗੇ ਸਾਡੀ? ਸੋ ਇਹ ਲੀਡਰਸ਼ਿਪ ਆ ਪੰਜਾਬ ਦੀ। ਸੋ ਅਗਲੀ ਖਬਰ ਵੱਲ ਵਧਦੇ ਹਾਂ ਜੀ। ਪੰਜਾਬ ਦੇ ਦੋ ਐਮਪੀ, ਸਿੱਖ ਐਮਪੀ, ਜਿਹਨੂੰ ਲੈ ਕੇ, ਵੋਟਾਂ ਨੂੰ ਲੈ ਕੇ ਸਿੱਖਾਂ ਨੇ ਬੜਾ ਉਤਸ਼ਾਹ ਦਿਖਾਇਆ ਵੀ ਸਾਡੇ ਖਾਲਸਾਈ ਸਿੱਖੀ ਵਿਚਾਰਧਾਰਾ ਵਾਲੇ ਐਮਪੀ ਨੇ। ਇੱਕ ਭਾਈ ਅੰਮ੍ਰਿਤਪਾਲ ਸਿੰਘ, ਜਿਹੜੇ ਖਾਲਿਸਤਾਨ ਦੀ ਗੱਲ ਕਰਦੇ ਨੇ। ਬਹੁਤ ਲੋਕਾਂ ਨੇ ਵੋਟਾਂ ਪਾ ਕੇ ਵੱਡੇ ਮਾਰਜਨ ਦੇ ਨਾਲ ਇਹਨਾਂ ਨੂੰ ਜਿਤਾਇਆ ਵੀ ਸਾਡੇ ਪੰਜਾਬ ਦੀ ਗੱਲ ਜਾ ਕੇ ਭਾਰਤ ਦੇ ਜਿੱਥੇ ਨੁਮਾਇੰਦੇ ਬਹਿੰਦੇ ਨੇ ਪਾਰਲੀਮੈਂਟ ਦੇ ਵਿੱਚ ਹੋਊਗੀ। ਪਰ ਅੰਮ੍ਰਿਤਪਾਲ ਨੂੰ ਉਹਨਾਂ ਨੇ ਪਾਰਲੀਮੈਂਟ ਭੇਜਣ ਦੀ ਬਜਾਏ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜ ਦਿੱਤਾ। ਹੁਣ ਮਸਲਾ ਇਹ ਸੀਗਾ ਕਿ ਪਾਰਲੀਮੈਂਟ ਦੇ ਵਿੱਚ ਹਾਜ਼ਰੀ ਨਹੀਂ ਲੱਗ ਰਹੀ, ਉਹਨਾਂ ਦੀ ਜਿਹੜੀ ਮੈਂਬਰਸ਼ਿਪ ਆ ਉਹ ਖਾਰਜ ਹੋਣ ਦਾ ਖਤਰਾ ਸੀ। ਕੋਰਟ ਦੇ ਵਿੱਚ ਅਪੀਲਾਂ ਹੋਈਆਂ, ਦਲੀਲਾਂ ਹੋਈਆਂ। ਕੋਰਟ ਨੇ ਕਿਹਾ ਵੀ ਠੀਕ ਆ, ਤੁਹਾਨੂੰ ਅਸੀਂ ਛੁੱਟੀ ਦੇ ਦਿੰਦੇ ਹਾਂ, ਜੇਲ੍ਹ ਦੇ ਵਿੱਚੋਂ ਬਾਹਰ ਆ ਸਕਦੇ ਤੁਸੀਂ, ਪਰ ਪਾਰਲੀਮੈਂਟ ਦੇ ਵਿੱਚ ਨਹੀਂ ਜਾ ਸਕਦੇ। ਭਾਵ ਕਿ ਤੁਸੀਂ ਆਪਣੀ ਕੋਈ ਗੱਲ ਨਹੀਂ ਕਰ ਸਕਦੇ ਉੱਥੇ। ਆਪਾਂ ਤਾਂ ਵੋਟਾਂ ਇਸ ਕਰਕੇ ਪਾਈਆਂ ਸੀ ਵੀ ਸਾਡੀ ਗੱਲ ਪਾਰਲੀਮੈਂਟ ਦੇ ਵਿੱਚ ਹੋਊਗੀ, ਸਾਡਾ ਸਿੰਘ ਜਾ ਕੇ ਉੱਥੇ ਗੱਲ ਕਰੂਗਾ। ਪਰ ਦੇਖੋ ਇੱਥੇ ਹੁਣ ਅੰਮ੍ਰਿਤਪਾਲ ਸਿੰਘ ਨੇ ਉਹ ਸੰਵਿਧਾਨ ਦੇ ਅਨੁਸਾਰ ਵੋਟਾਂ ਵੀ ਲੜ ਲਈਆਂ, ਏਕਤਾ ਤੇ ਅਖੰਡਤਾ ਦੀ ਭਾਰਤ ਦੀ ਸਹੁੰ ਵੀ ਖਾ ਲਈ, ਸਾਰਾ ਕੁਝ ਕਰ ਲਿਆ ਜਿਹੜਾ ਕੁਝ ਉਹਨਾਂ ਨੇ ਕਿਹਾ ਸੀ, ਪਰ ਫਿਰ ਵੀ ਤੁਹਾਨੂੰ ਉਹ ਗੱਲ ਨਹੀਂ ਕਰਨ ਦੇ ਰਹੇ ਵੀ ਪਾਰਲੀਮੈਂਟ ਦੇ ਵਿੱਚ ਅੰਮ੍ਰਿਤਪਾਲ ਜਾਊਗਾ, ਗੱਲ ਹੋਊਗੀ, ਗੱਲ ਨਹੀਂ ਹੋਣ ਦੇਣੀ। ਬਾਕੀ ਇੱਧਰ ਉੱਧਰ ਦੀਆਂ ਗੱਲਾਂ ਜਿੰਨੀਆਂ ਪੰਜਾਬ ਦੀਆਂ ਤੁਸੀਂ ਕਰ ਲਓ, ਅੰਮ੍ਰਿਤ ਛਕਾ ਲਓ, ਹੋਰ ਛੋਟੇ ਮੋਟੇ ਮੁੱਦੇ, ਕਿਸਾਨਾਂ ਦੇ ਮੁੱਦੇ ਜਾਂ ਜਿੰਨੇ ਟੀਚਰਾਂ ਦੇ ਮੁੱਦੇ, ਉਹਨਾਂ ਦੀ ਗੱਲਬਾਤ ਕਰੋ, ਪਰ ਜਿਹੜੀ ਅਸਲ ਗੱਲ ਆ ਉਹ ਨਹੀਂ ਹੋਣ ਦੇਣੀ। ਸੋ ਇਹ ਅੰਮ੍ਰਿਤਪਾਲ ਸਿੰਘ ਨੇ ਸਾਡੇ ਐਮਪੀ, ਤੇ ਦੂਸਰਾ ਐਮਪੀ ਸਾਡਾ ਸੀਗਾ ਸਰਬਜੀਤ ਸਿੰਘ ਫਰੀਦਕੋਟ ਤੋਂ। ਸਰਬਜੀਤ ਸਿੰਘ ਨੂੰ ਵੀ ਆਪਾਂ ਵੋਟਾਂ ਇਸੇ ਕਰਕੇ ਪਾਈਆਂ ਸੀ ਵੀ ਉਹ ਸ਼ਹੀਦ ਪਰਿਵਾਰ ਦੇ ਵਿੱਚੋਂ ਆ। ਸਰਦਾਰ ਬੇਅੰਤ ਸਿੰਘ ਦੀ ਸ਼ਹਾਦਤ ਆ ਜਿਹੜੀ, ਬੜੀ ਲੋੜ ਸੀ ਉਸ ਵਕਤ, ਜਿਹੜਾ ਉਹਨਾਂ ਨੇ ਕੌਮ ਦੀ ਪੱਗ ਆ ਜਿਹੜੀ ਢੱਠੀ ਹੋਈ ਸਿਰ ਤੇ ਰੱਖੀ ਕੌਮ ਦੇ, ਜਿਹੜੀ ਕਾਰਵਾਈ ਉਹਨਾਂ ਨੇ ਉਸ ਵਕਤ ਕੀਤੀ ਸੀ। ਸਾਡਾ ਸਿਰ ਝੁਕਦਾ ਸ਼ਹਾਦਤ ਦੇ ਅੱਗੇ। ਪਰ ਆਪਾਂ ਸਰਬਜੀਤ ਸਿੰਘ ਨੂੰ ਵੀ ਉਸੇ ਸੋਚ ਦੇ ਨਾਲ ਹੀ ਅਸੀਂ ਵੋਟਾਂ ਪਾਈਆਂ ਸੀ ਵੀ ਸਾਡਾ ਯੋਧਾ, ਇਹ ਵੀ ਕੋਈ ਗੱਲ ਕਰੂਗਾ ਪਾਰਲੀਮੈਂਟ ਦੇ ਵਿੱਚ ਆ ਕੇ। ਪਰ ਸਰਬਜੀਤ ਨੇ ਪਹਿਲਾਂ ਹੀ ਕਿਹਾ ਕਿ ਅਸੀਂ ਬਿਲਕੁਲ ਇਦਾਂ ਦੀ ਕੋਈ ਵੀ ਖਾਲਿਸਤਾਨ ਦੀ ਗੱਲ ਨਹੀਂ ਕਰਨੀ ਜੀ। ਕੋਈ ਪੱਤਰਕਾਰ ਉਹਨਾਂ ਨੂੰ ਪੁੱਛਦਾ ਹੈ ਕਿ ਤੁਸੀਂ ਖਾਲਿਸਤਾਨ ਬਾਰੇ ਤੁਹਾਡਾ ਕੀ ਵਿਚਾਰ ਆ, ਤਾਂ ਤੁਸੀਂ ਦੇਖਿਓ, ਸਰਬਜੀਤ ਇੱਕ ਹੇਕ ਲਾਉਂਦਾ ਨਾ ਕਰਕੇ। ਉਹ ਇੱਕ ਸਿੰਗਰ ਨਹੀਂ ਹੁੰਦਾ ਸੀ ਪੰਜਾਬ ਦੇ ਵਿੱਚ, ਬਿੰਦਰਖੀਆ, ਉਹਦੀ ਹੇਕ ਬੜੀ ਮਸ਼ਹੂਰ ਹੁੰਦੀ ਸੀ, ਉਹਦੀ ਹੇਕ ਬੜੀ ਲੰਮੀ ਹੁੰਦੀ ਸੀ, ਬੜੀ ਵੱਡੀ ਹੇਕ ਲਾਉਂਦਾ ਸੀ। ਤੇ ਸਰਬਜੀਤ ਵੀ ਹੇਕ ਲਾਉਂਦਾ ਏ, ਸਰਬਜੀਤ ਦੀ ਹੇਕ ਬਿੰਦਰਖੀਏ ਤੋਂ ਵੀ ਲੰਮੀ ਹੇਕ ਹੁੰਦੀ ਹੈ। ਪਰ ਇਹ ਹੇਕ ਉਦੋਂ ਲੱਗਦੀ ਹੈ ਜਦੋਂ ਕੋਈ ਖਾਲਿਸਤਾਨ ਦੇ ਨਾਂ ਦੇ ਉੱਤੇ ਪੱਤਰਕਾਰ ਪੁੱਛਦਾ ਵੀ ਖਾਲਿਸਤਾਨ ਦੇ ਮੁੱਦੇ ਤੇ ਤੁਹਾਡੇ ਕੀ ਵਿਚਾਰ ਆ। ਫਿਰ ਸਰਬਜੀਤ ਬੜੀ ਵੱਡੀ ਹੇਕ ਲਾ ਕੇ ਕਹਿੰਦਾ, ਨਾ ਭਾਈ ਨਾ, ਅਸੀਂ ਨਹੀਂ ਲਾਉਣਾ, ਅਸੀਂ ਗੱਲ ਨਹੀਂ ਕਰਨੀ ਹੈ। ਚਲੋ, ਇਹ ਸਾਡੇ ਉਸ ਸਿਸਟਮ ਦੇ ਵਿੱਚ ਜਿਹੜੇ ਸਾਡੇ ਭਰਾ ਇਹ ਸੋਚੀ ਬੈਠੇ ਆ ਕਿ ਅਸੀਂ ਉਹ ਸਿਸਟਮ ਦੇ ਵਿੱਚ ਕੁਛ ਕੱਢ ਲਾਂਗੇ ਜਾਂ ਉਹ ਜਥੇਬੰਦੀਆਂ, ਉਹ ਲੀਡਰਸ਼ਿਪ ਸਾਨੂੰ ਕਿਸੇ ਨਾ ਕਿਸੇ ਸਾਡੇ ਪੰਜਾਬ ਦਾ ਹੱਲ ਲੱਭ ਦੂਗੀ। ਮੁੱਖ ਮੰਤਰੀ ਦੇਖ ਲਓ, ਤੁਹਾਡੇ ਅੱਗੇ ਰੱਖਤਾ ਵੀ ਉਹ ਲੋਕਾਂ ਦੇ ਇੱਕ ਪਾਸੇ ਘਰ ਢਾਹ ਰਹੇ ਨੇ, ਦੂਜੇ ਪਾਸੇ ਆਪ ਨਸ਼ੇ ਵੇਚਦੇ ਨੇ। ਉਹਨਾਂ ਦਾ ਟਾਰਗੇਟ ਇਹ ਹੈ ਕਿ ਵੱਧ ਤੋਂ ਵੱਧ ਨਸ਼ੇ ਵੇਚਣੇ ਆ ਤੇ ਪਖੰਡ ਇਹ ਕੀਤਾ ਜਾ ਰਿਹਾ ਵੀ ਦੇਖੋ ਅਸੀਂ ਨਸ਼ਿਆਂ ਦੇ ਖਿਲਾਫ ਬੜੀ ਵੱਡੀ ਮੁਹਿੰਮ ਸ਼ੁਰੂ ਕੀਤੀ ਹੋਈ ਆ। ਦੂਜੇ ਪਾਸੇ ਕਿਸਾਨ ਜਥੇਬੰਦੀਆਂ, ਇੱਕ ਮੌਕਾ ਆਇਆ ਸੀ ਉਹਨਾਂ ਕੋਲੇ ਚੰਡੀਗੜ੍ਹ ਦੇ ਵਿੱਚ, ਜਿਹੜੀ ਰਾਸ਼ਟਰਪਤੀ ਆ ਮੁਰਮੂ, ਉਹਦੇ ਨਾਲ ਗੱਲ ਕਰ ਸਕਦੇ ਸੀ, ਪਰ ਕਿਸੇ ਨੇ ਕੋਈ ਕਾਲ ਨਹੀਂ ਦਿੱਤੀ। ਆਪਾਂ ਸਮਝ ਇਹਨਾਂ ਕੜੀਆਂ ਨੂੰ ਜੋੜ ਕੇ ਦੇਖੀਏ ਵੀ ਇਹ ਜਿਹੜੀ ਇਹ ਲੀਡਰਸ਼ਿਪ ਆ, ਇਹ ਜਥੇਬੰਦੀਆਂ ਸਾਨੂੰ ਕਿਸ ਪਾਸੇ ਕਿੱਧਰ ਨੂੰ ਤੋਰ ਕੇ ਲਿਜਾ ਰਹੀਆਂ ਹੈ। ਸੋ ਅਗਲੀ ਖਬਰ ਵੱਲ ਵਧਦੇ ਹਾਂ ਜੀ। ਬਲਵਿੰਦਰ ਸਿੰਘ ਸੇਖੋਂ, ਤੁਸੀਂ ਇਸ ਬੰਦੇ ਨੂੰ ਜਾਣਦੇ ਹੋਵੋਗੇ, ਸਾਬਕਾ ਡੀਐਸਪੀ ਬਲਵਿੰਦਰ ਸਿੰਘ ਸੇਖੋਂ ਭਾਜਪਾ 'ਚ ਹੋਏ ਸ਼ਾਮਲ। ਤੁਸੀਂ ਇਹਨਾਂ ਦੀਆਂ 6 ਮਹੀਨੇ ਪਹਿਲਾਂ ਦੀਆਂ ਵੀਡੀਓ ਕੱਢ ਕੇ ਦੇਖਿਓ YouTube ਦੇ ਉੱਤੇ। ਇਹਨਾਂ ਨੇ ਬੜਾ ਤਕੜਾ ਇੱਕ ਮੋਰਚਾ ਖੋਲ੍ਹਿਆ ਸੀ ਬਾਦਲਾਂ ਦੇ ਖਿਲਾਫ। ਬੜਾ ਇੱਕ ਨਾ, ਜਿਹਨੇ ਦੁਨੀਆ ਦੇ ਵਿੱਚ, ਪੰਜਾਬ ਦੇ ਵਿੱਚ, ਸੌਰੀ, ਪੰਜਾਬ ਦੇ ਵਿੱਚ ਖਬਰਾਂ ਦੀ ਹੈਡਲਾਈਨ ਬਣਨਾ ਹੈ, ਉਹ ਅਕਾਲ ਤਖਤ ਸਾਹਿਬ ਦੇ ਖਿਲਾਫ, ਸ਼੍ਰੋਮਣੀ ਕਮੇਟੀ ਦੇ ਖਿਲਾਫ ਤੇ ਬਾਦਲਾਂ ਖਿਲਾਫ ਬੋਲ ਦੋ, ਤੁਹਾਡੇ ਵੀਡੀਓ, ਤੁਹਾਡਾ ਸਾਰਾ ਕੁਝ ਮਿੰਟੋ ਮਿੰਟੀ ਵਾਇਰਲ ਹੋ ਜਾਂਦਾ। ਇਹ ਬੰਦੇ ਨੇ ਵੀ ਅਕਾਲੀ ਦਲ ਦੇ ਖਿਲਾਫ ਬੜਾ ਵੱਡਾ ਸਟੈਂਡ ਲਿਆ ਸੀ, ਪਰ ਬੰਦੇ ਸਮਝਣ ਵਾਲੇ ਸਮਝ ਗਏ ਸੀ ਵੀ ਇਹਨਾਂ ਦਾ ਮਕਸਦ ਕੀ ਆ। ਇਹਨਾਂ ਦਾ ਮਕਸਦ ਪੂਰਾ ਹੋ ਗਿਆ। ਸੋ ਹੁਣ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਏ ਆ। ਸੋ ਉੱਥੇ ਲੀਡਰਸ਼ਿਪ ਦਾ ਮਕਸਦ ਜਿਨ੍ਹਾਂ ਦਾ ਹੈਗਾ ਮਾੜੀ ਮੋਟੀ ਕੋਈ ਲੀਡਰਸ਼ਿਪ ਹਾਸਲ ਕਰਨਾ, ਉਹਨਾਂ ਵਾਸਤੇ ਤਾਂ ਸਾਰਾ ਕੁਝ ਠੀਕ ਆ, ਪਰ ਜਿਹੜੇ ਪੰਜਾਬ ਨੂੰ ਲੈ ਕੇ ਸੀਰੀਅਸ ਨੇ, ਪੰਜਾਬ ਦੇ ਭਵਿੱਖ ਨੂੰ ਲੈ ਕੇ ਵੀ ਅੱਜ ਤੋਂ 40 ਸਾਲਾਂ ਨੂੰ, 50 ਸਾਲਾਂ ਨੂੰ, 100 ਸਾਲਾਂ ਨੂੰ ਪੰਜਾਬ ਦਾ ਕੀ ਬਣਨ ਜਾ ਰਿਹਾ ਹੈ, ਸੋ ਉਹਨਾਂ ਨੂੰ ਇਹ ਚੀਜ਼ਾਂ ਨੂੰ ਸਮਝਣਾ ਪੈਣਾ ਕਿ ਜਿਹੜੀ ਰਾਜਨੀਤੀ ਪੰਜਾਬ ਦੇ ਵਿੱਚ ਸਾਨੂੰ ਦਿੱਤੀ ਜਾ ਰਹੀ ਆ, ਜਿਹੜੀ ਗਰਾਊਂਡ ਦੇ ਵਿੱਚ ਕੌਮ ਨੂੰ, ਪੰਜਾਬ ਦੇ ਨੁਮਾਇੰਦਿਆਂ ਨੂੰ ਉਤਾਰਿਆ ਜਾ ਰਿਹਾ ਵੀ ਤੁਸੀਂ ਆਹ ਰਾਜਨੀਤੀ ਖੇਡੋ, ਉਹ ਰਾਜਨੀਤੀ ਸਾਨੂੰ ਦੁਨੀਆ ਦੀ ਰਾਜਨੀਤੀ ਦੇ ਨਾਲੋਂ ਆਈਸੋਲੇਟ ਕਰ ਰਹੀ ਆ।
ਦੁਨੀਆ ਦੇ ਨਾਲੋਂ ਆਪਾਂ ਅਲੱਗ ਥਲੱਗ ਪੈ ਰਹੇ ਹਾਂ, ਕਿਉਂਕਿ ਪੰਜਾਬ ਵਾਲੀ ਰਾਜਨੀਤੀ ਦੁਨੀਆ ਦੀ ਰਾਜਨੀਤੀ ਦੇ ਹਾਣ ਦੀ ਰਾਜਨੀਤੀ ਨਹੀਂ। ਪੰਜਾਬ ਦੇ ਵਿੱਚ ਹੋ ਰਹੀਆਂ ਘਟਨਾਵਾਂ, ਬਿਆਨਬਾਜ਼ੀਆਂ, ਮੋਰਚੇ, ਮੁਜ਼ਾਹਰੇ, ਦੁਨੀਆ ਨੂੰ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ। ਪਰ ਜਿਹੜੀ ਡਾਇਸਪੋਰਾ ਸਿੱਖਾਂ ਦੀ ਰਾਜਨੀਤੀ ਆ, ਉਹ ਮੌਜੂਦਾ ਸਮੇਂ ਦੀ ਰਾਜਨੀਤੀ ਦੇ ਹਾਣ ਦੀ ਰਾਜਨੀਤੀ ਆ, ਕਿਉਂਕਿ ਦੁਨੀਆ ਦੇ ਵਿੱਚ ਜਿੱਥੇ ਆਪੋ ਆਪਣੇ ਮੁਲਕ ਗੱਲ ਕਰਦੇ ਨੇ ਤਾਂ ਪੰਜਾਬ ਦੀ ਗੱਲ ਬਰਾਬਰ ਚੱਲ ਰਹੀ ਆ। ਉਹ ਕਿਹੜਾ ਹਫ਼ਤਾ ਹੁੰਦਾ ਜਿੱਦਣ ਸਾਡੀ ਗੱਲ ਦੁਨੀਆ 'ਚ ਨਹੀਂ ਚੱਲਦੀ? ਪਿਛਲੇ ਲਾਈਵ ਦੇ ਵਿੱਚ, ਪਿਛਲੇ ਵੀਡੀਓ ਦੇ ਵਿੱਚ ਆਪਾਂ ਗੱਲ ਕਰਕੇ ਹਟੇ ਹਾਂ ਕਿ ਜਿਹੜੀ ਰੈਲੀ ਹੋਈ ਰਹੀ ਆ ਸਿੱਖਾਂ ਦੀ ਖਾਲਿਸਤਾਨ ਨੂੰ ਲੈ ਕੇ ਅਮਰੀਕਾ ਦੇ ਵਿੱਚ, ਉਹਦੇ ਚਰਚੇ ਸਾਰੀ ਦੁਨੀਆ 'ਚ ਹੋਏ ਆ। ਤੇ ਹੁਣ 15 ਤਰੀਕ ਨੂੰ ਫੇਰ ਰੈਲੀ ਹੋਣ ਜਾ ਰਹੀ ਹੈ ਬੜੀ ਵੱਡੀ। 15 ਤਰੀਕ ਤੋਂ ਬਾਅਦ 23 ਤਰੀਕ ਨੂੰ ਅਮਰੀਕਾ ਦੇ ਵਿੱਚ ਰੈਫਰੈਂਡਮ ਦੀਆਂ ਵੋਟਾਂ ਪੈਣ ਜਾ ਰਹੀਆਂ। ਇਹ ਹੁੰਦੀ ਹੈ ਲੀਡਰਸ਼ਿਪ, ਲਗਾਤਾਰਤਾ ਰੱਖਣੀ ਆਪਦੇ ਮੁੱਦੇ ਨੂੰ, ਆਪਣੇ ਮਸਲੇ ਨੂੰ, ਦੁਨੀਆ ਦੀਆਂ ਖਬਰਾਂ, ਦੁਨੀਆ ਦੀ ਹੈਡਲਾਈਨ ਬਣਾ ਕੇ ਰੱਖਣਾ ਵੀ ਦੁਨੀਆ ਭੁੱਲੇ ਨਾ ਇਹ ਚੀਜ਼ ਨੂੰ ਵੀ ਸਾਡਾ ਵੀ ਸਿੱਖਾਂ ਦਾ ਵੀ ਕੋਈ ਮਸਲਾ ਹੈ, ਦੁਨੀਆ ਨੂੰ ਹਮੇਸ਼ਾ ਯਾਦ ਕਰਾਈ ਰੱਖਣਾ। ਸੋ ਇਸ ਕਰਕੇ ਆਪਣਾ ਫੋਕਸ ਹਮੇਸ਼ਾ ਦੁਨੀਆ ਦੀਆਂ ਹੋ ਰਹੀਆਂ ਗਤੀਵਿਧੀਆਂ, ਦੁਨੀਆ ਦੀ ਰਾਜਨੀਤੀ ਦੇ ਉੱਤੇ ਹੁੰਦਾ। ਪੰਜਾਬ ਦੀ ਰਾਜਨੀਤੀ ਸਾਨੂੰ ਕਿਸੇ ਪਾਸੇ ਲਿਜਾ ਨਹੀਂ ਰਹੀ, ਪੰਜਾਬ ਦੀ ਰਾਜਨੀਤੀ ਉੱਥੇ ਹੀ ਘੁੰਮ ਰਹੀ ਆ, ਪੰਜਾਬ ਦੀ ਰਾਜਨੀਤੀ ਸਾਨੂੰ ਉੱਥੇ ਹੀ ਘੁਮਾ ਰਹੀ ਆ। ਸੋ ਇਸ ਦੇ ਵਿੱਚ ਤੁਸੀਂ ਦੇਖਿਆ ਕਿ ਪਿਛਲੇ ਦਿਨਾਂ ਦੇ ਵਿੱਚ ਆਹ ਤੁਸੀਂ ਸਕਰੀਨ ਦੇ ਉੱਤੇ ਦੇਖ ਰਹੇ ਹੋ ਇਸ ਨੌਜਵਾਨ ਦੀ ਫੋਟੋ। ਇਹ ਨੌਜਵਾਨ ਕੌਣ ਆ? ਪਿਛਲੇ ਦਿਨੀਂ ਕੈਨੇਡਾ ਦੇ ਵਿੱਚ ਸਰੀ ਦੇ ਗੁਰਦੁਆਰਾ ਚੋਂ ਸ਼ਰਾਰਤੀ ਅਨਸਰ ਕਾਬੂ ਕੀਤਾ ਗਿਆ ਇਹ। ਇਹਨੇ ਕੀਤਾ ਕੀ ਆ ਉੱਥੇ ਜਾ ਕੇ? ਇਹ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਬੈਠਾ, ਦਰਬਾਰ ਸਾਹਿਬ ਦੇ ਵਿੱਚ, ਸਿਰ ਦੇ ਉੱਤੋਂ ਇਹਨੇ ਆਪਣਾ ਰੁਮਾਲ ਲਾਹ ਕੇ ਸੁੱਟਤਾ। ਫਿਰ ਉੱਥੇ ਰੌਲਾ ਪਾਉਣਾ ਸ਼ੁਰੂ ਕਰਤਾ, ਹਿੰਦੁਸਤਾਨ ਜਿੰਦਾਬਾਦ, ਹਿੰਦੂ ਜਿੰਦਾਬਾਦ। ਉੱਥੇ ਸੇਵਾਦਾਰਾਂ ਨੇ ਫੜਿਆ, ਉਹਨੂੰ ਫੜ ਕੇ ਬਾਹਰ ਲੈ ਕੇ ਗਏ ਦਰਬਾਰ ਸਾਹਿਬ ਚੋਂ ਵੀ ਦੱਸ ਕੀ ਪ੍ਰੋਬਲਮ ਆ। ਅੱਗੇ ਉਹ ਇਹਨਾਂ ਨੂੰ ਕਹਿੰਦਾ ਕਿ ਤੁਸੀਂ ਮੈਨੂੰ ਮਾਰ ਦਿਓ, ਮੇਰਾ ਸਿਰ ਵੱਢੋ, ਮੈਨੂੰ ਮਾਰੋ, ਮੈਂ ਸ਼ਹੀਦ ਹੋਣਾ। ਉਹਨਾਂ ਨੇ ਫੜ ਕੇ ਗੁਰੂ ਘਰ ਦੇ ਵਿੱਚ ਉਹਨੂੰ ਬਾਹਰ ਕਰਤਾ, ਭਾਈ ਤੂੰ ਜਾ। ਇਹ ਵਾਪਸ ਫੇਰ ਆ ਗਿਆ। ਦੁਬਾਰਾ ਇਹਨੇ ਫੇਰ ਹਰਕਤ ਕੀਤੀ, ਪੁਲਿਸ ਬੁਲਾਈ ਗਈ ਗੁਰੂ ਘਰ ਦੇ ਪ੍ਰਬੰਧਕਾਂ ਵੱਲੋਂ। ਪੁਲਿਸ ਨੇ ਵੀ ਪੁੱਛਗਿੱਛ ਕੀਤੀ ਤੇ ਪਤਾ ਲੱਗਿਆ ਕਿ ਇਹਦੇ ਫੋਨ ਦੇ ਵਿੱਚੋਂ ਵੀ ਕਾਫੀ ਸਮੱਗਰੀ ਮਿਲੀ ਆ, ਜਿਹੜੀਆਂ ਐਂਟੀ ਸਿੱਖ ਗੱਲਾਂ ਬਾਤਾਂ ਫੋਨ ਦੇ ਵਿੱਚ ਕਾਫੀ ਉਹ ਵੀਡੀਓ ਵਗੈਰਾ ਸੀਗੀਆਂ। ਪਿੱਛੇ ਜਿਹੜਾ ਕੈਨੇਡਾ ਦੇ ਵਿੱਚ ਗੁਰੂ ਘਰ ਦੇ ਵਿੱਚ ਉੱਤੇ ਵੀ ਹਮਲਾ ਕੀਤਾ ਗਿਆ ਸੀ ਇਹਨਾਂ ਦੇ ਵੱਲੋਂ, ਕੱਟੜਵਾਦੀ ਹਿੰਦੂਆਂ ਵੱਲੋਂ, ਉਹ ਵੀ ਕੁਝ ਵੀਡੀਓ ਮਿਲੀਆਂ। ਪੁਲਿਸ ਨੇ ਸਾਰਾ ਕੁਝ ਆਪਣੇ ਜਿਹੜਾ ਇਨਵੈਸਟੀਗੇਸ਼ਨ ਹੋਊਗੀ, ਇਹਦੀ ਜਾਂਚ ਹੋਊਗੀ ਵੀ ਇਹ ਕਿਹਨੇ ਭੇਜਿਆ, ਕਿਵੇਂ ਹੋਇਆ। ਤੇ ਪਰ ਕਿਤੇ ਨਾ ਕਿਤੇ ਜਿਹੜਾ ਮੀਡੀਆ ਦੇਖਦੇ ਨੇ ਲੋਕ, ਇਹ ਉਹਨਾਂ ਚੀਜ਼ਾਂ ਦਾ ਅਸਰ ਆ।
ਅਸੀਂ ਵਰਲਡ ਪਾਵਰ, ਅਸੀਂ ਵਿਸ਼ਵ ਗੁਰੂ, ਅਸੀਂ ਕੁਛ ਵੀ ਕਰ ਸਕਦੇ ਹਾਂ, ਉਹਨਾਂ ਦੇ ਵਿੱਚੋਂ ਨਿਕਲੀ ਹੋਈ ਚੀਜ਼ਾਂ ਹੈ। ਸੋ ਇਹ ਚੀਜ਼ਾਂ ਜਿੱਥੇ ਪੰਜਾਬ ਦੇ ਵਿੱਚ ਇਹ ਘਟਨਾਵਾਂ ਹੁੰਦੀਆਂ ਗੁਰੂ ਘਰਾਂ ਦੇ ਵਿੱਚ, ਗੁਰੂ ਸਾਹਿਬ ਦੀਆਂ ਬੇਅਦਬੀਆਂ, ਬਿਲਕੁਲ ਉਸੇ ਤਰ੍ਹਾਂ ਪੈਰਲਲ ਹੀ ਇਸ ਘਟਨਾ ਨੂੰ ਆਪਾਂ ਦੇਖ ਸਕਦੇ ਹਾਂ ਕਿ ਉੱਥੇ ਵੀ ਇਹ ਚੀਜ਼ਾਂ ਕਰਨ ਦੀ ਕੋਸ਼ਿਸ਼ ਜਿਹੜੀ ਹੋ ਰਹੀ ਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਹੋਪਫੁਲੀ ਨੈਕਸਟ ਵੀਕ ਅਮਰੀਕਾ ਦੀ ਜਿਹੜੀ ਤੁਲਸੀ ਗੈਬਰਟ ਆ, ਜਿਹੜੀ ਇੰਟੈਲੀਜੈਂਸੀ ਦੀ ਡਾਇਰੈਕਟਰ ਆ, the USA Director National Intelligence Tulsi Gabbard, ਇਹ ਨੈਕਸਟ ਵੀਕ ਭਾਰਤ ਦੇ ਦੌਰੇ ਦੇ ਉੱਤੇ ਜਾ ਰਹੀ ਆ। ਇਕੱਲੀ ਨਹੀਂ ਜਾ ਰਹੀ, ਉੱਥੇ 20 ਮੁਲਕਾਂ ਦੀਆਂ ਜਿਹੜੀਆਂ ਇੰਟੈਲੀਜੈਂਸੀਆਂ ਵੀ ਆ ਰਹੀਆਂ। ਪਤਾ ਲੱਗ ਰਿਹਾ ਕਿ ਗੱਲਬਾਤ ਕਾਫੀ ਗੰਭੀਰ ਮੁੱਦਿਆਂ ਤੇ ਹੋਣ ਜਾ ਰਹੀ ਆ, ਜਿਹਦੇ ਵਿੱਚ ਗੁਰਪਤਵੰਤ ਸਿੰਘ ਪੰਨੂ ਦਾ ਮੁੱਦਾ, ਹਰਦੀਪ ਸਿੰਘ ਨਿੱਜਰ ਦਾ ਮੁੱਦਾ, ਸਾਰੇ ਮਸਲਿਆਂ ਦੇ ਉੱਤੇ ਗੱਲਬਾਤ ਹੋਊਗੀ, ਕਿਉਂਕਿ ਇਹ ਕੇਸ ਦੇ ਨਾਲ CC1, CC2, CC3 ਬਹੁਤ ਕੁਝ ਜੁੜਿਆ ਹੋਇਆ ਹੈ, ਜਿਨ੍ਹਾਂ ਦੇ ਨਾਮ ਅਜੇ ਉਜਾਗਰ ਹੋਣੇ ਜ਼ਰੂਰੀ ਨੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਗੱਲਬਾਤ ਹੁੰਦੀ ਆ, ਉਹ ਗੱਲਬਾਤ ਭਾਰਤੀ ਚੈਨਲਾਂ ਦੇ ਉੱਤੇ ਤੁਹਾਨੂੰ ਸੁਣਨ ਨੂੰ ਨਹੀਂ ਮਿਲਣੀ। ਸੋ ਇਸ ਕਰਕੇ ਬੇਨਤੀ ਆ, ਤੁਹਾਨੂੰ ਬੇਨਤੀ ਕਰਦੇ ਹਾਂ ਕਿ YouTube channel ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਬੈਲ ਆਈਕਨ ਤੇ ਜਾ ਕੇ, ਤਾਂ ਕਿ ਇਹ ਖਬਰਾਂ, ਇਹ ਜਾਣਕਾਰੀ ਹਰ ਹਫ਼ਤੇ ਤੁਹਾਡੇ ਨਾਲ ਆਪਾਂ ਸਾਂਝੀ ਕਰਦੇ, ਤੁਹਾਡੇ ਤਾਈਂ ਪਹੁੰਚਦੀ ਰਹੇ। ਸੋ 23 ਤਰੀਕ ਨੂੰ ਅਮਰੀਕਾ ਦੇ ਵਿੱਚ ਵੋਟਾਂ ਹੋਣ ਜਾ ਰਹੀਆਂ ਰੈਫਰੈਂਡਮ ਦੀਆਂ, ਤੇ ਉਹਨੂੰ ਲੈ ਕੇ ਜ਼ਰੂਰ ਆਪਣੇ ਭੈਣ ਭਰਾਵਾਂ ਨਾਲ ਇਹ ਅਪਡੇਟ ਜ਼ਰੂਰ ਸਾਂਝੀ ਕਰੋ ਵੀ ਅਮਰੀਕਾ ਦੇ ਵਿੱਚ ਜਿਹੜੇ ਭੈਣ ਭਰਾ ਜਾ ਸਕਦੇ ਨੇ 23 ਤਰੀਕ ਨੂੰ, 23 ਮਾਰਚ ਨੂੰ ਵੋਟਾਂ ਦੇ ਵਿੱਚ ਜ਼ਰੂਰ ਹਿੱਸਾ ਲਿਓ, ਕਿਉਂਕਿ ਆਪਾਂ ਪੀਸਫੁਲ ਤਰੀਕੇ ਦੇ ਵਿੱਚ ਆਪਣੀ ਗੱਲ ਦੁਨੀਆ ਦੇ ਵਿੱਚ ਰੱਖਣ ਦੇ ਵਿੱਚ ਵਿਸ਼ਵਾਸ ਰੱਖਦੇ ਹਾਂ। ਸੋ ਅੱਜ ਦੇ ਪ੍ਰੋਗਰਾਮ ਦੀ ਸਮਾਂ ਸਮਾਪਤੀ ਤੇ ਆ, ਤੇ ਅਗਲੇ ਹਫ਼ਤੇ ਫੇਰ ਨਵੀਆਂ ਖਬਰਾਂ, ਨਵੀਂ ਅਪਡੇਟ ਲੈ ਕੇ ਤੁਹਾਡੇ ਸਾਹਮਣੇ ਫੇਰ ਹਾਜ਼ਰ ਹੋਵਾਂਗੇ। ਸੋ ਅੱਜ ਜਿਹੜੀ ਗੱਲਬਾਤ ਹੋਈ ਆ ਰਾਜਨੀਤੀ ਨੂੰ ਲੈ ਕੇ, ਇਹਨਾਂ ਚੀਜ਼ਾਂ ਦੇ ਉੱਤੇ ਵਿਚਾਰ ਜ਼ਰੂਰ ਕਰਿਓ। ਪੰਜਾਬ ਦੀ ਰਾਜਨੀਤੀ ਦੇ ਉੱਤੇ ਆਪਾਂ ਜ਼ਿਆਦਾ ਗੱਲ ਕਰਨ ਦੀ ਕੋਸ਼ਿਸ਼ ਕੀਤੀ ਆ, ਉਹ ਲੀਡਰਸ਼ਿਪ, ਉਹਦੇ ਵਿੱਚੋਂ ਕੀ ਨਿਕਲ ਰਿਹਾ ਹੈ, ਕੀ ਉੱਥੋਂ ਦੀਆਂ ਜਥੇਬੰਦੀਆਂ ਸਾਨੂੰ ਕਿਸ ਪਾਸੇ ਤੋਰ ਕੇ ਲਿਜਾ ਰਹੀਆਂ। ਕੀ ਤੁਹਾਨੂੰ ਲੱਗਦਾ ਹੈ ਕਿ ਉਹ ਜਥੇਬੰਦੀਆਂ, ਉਹ ਲੀਡਰਸ਼ਿਪ ਤੁਹਾਨੂੰ ਕਿਸੇ ਨਾ ਕਿਸੇ ਪਾਸੇ ਲਾ ਦੇਣਗੀਆਂ? ਉਹ ਆਪਸ ਵਿੱਚ ਸਾਨੂੰ ਉਲਝਾਈ ਬੈਠੀ। ਸੋ ਜਿਹੜੀ ਲੀਡਰਸ਼ਿਪ ਸਮੇਂ ਦੇ ਹਾਣ ਦੀ ਆ, ਆਪਾਂ ਸਮੇਂ ਦੇ ਹਾਣੀ ਬਣੀਏ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੌਮ ਦਾ ਇੱਕ ਸੁਨਹਿਰੀ ਭਵਿੱਖ ਆ ਜਿਹੜਾ ਆਪਾਂ ਸਿਰਜ ਸਕੀਏ। ਸੋ ਇੰਨੀਆਂ ਬੇਨਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।